ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਲਓ ਜੀ ਵੀਰ ਜੀ, ਕਰੋ ਚੈੱਕ ਫੌਜੀ ਫਾਰਮ ਦੇ ਨਗੀਨੇ। ਬਹੁਤ ਵੀਰਾਂ ਦੇ ਫੋਨ ਆਏ ਵੀ ਫੌਜੀ ਫਾਰਮ ਵਾਲਿਆਂ ਦੀ ਵੀਡੀਓ ਕਦੋਂ ਬਣਾਉਣੀ ਆ। ਬਾਕੀ ਲਓ ਜੀ ਵੀਰ ਜੀ, ਤੁਹਾਨੂੰ ਅੱਜ ਨਗੀਨੇ ਵਿਖਾਉਣੇ ਫੌਜੀ ਫਾਰਮ ਦੇ। ਵੀਡੀਓ ਜ਼ਰੂਰ ਲੇਟ ਹੋ ਗਈ ਥੋੜੀ ਜੀ। ਬਾਕੀ ਇਹ ਚੰਗੇ ਪਸ਼ੂ ਆ, ਕਰੋ ਚੈੱਕ। ਬਾਕੀ ਅੰਦਰ ਵੀ ਬੱਚੀਆਂ ਆ।
ਬਾਕੀ 18 19 ਪਾਉਣੇ ਦਾ ਕੱਲ ਦੇ ਸੇਲ ਕੇ, ਕੱਲ ਤੁਹਾਡਾ ਟਾਈਮ ਨਹੀਂ ਲੱਗਾ।
ਹਾਂਜੀ ਹਾਂਜੀ, ਉਹ ਵੀਰਾਂ ਦੇ ਫੋਨ ਵੀ ਬੜੇ ਆਏ ਵੀ ਫੌਜੀ ਫਾਰਮ ਵਾਲਿਆਂ ਦੀ ਕਦੋਂ ਵੀਡੀਓ ਬਣਾਉਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਤੇ ਵੀਡੀਓ ਲੇਟ ਕਰਤੀ, ਬਹੁਤ ਜ਼ਿਆਦਾ ਵੀਰਾਂ ਦੇ ਫੋਨ ਆਏ ਵੀ ਵੀਡੀਓ ਕਦੋਂ ਬਣਾਉਣੀ ਆ।
ਇਹ ਵੀਡੀਓ ਕੱਲ ਵੀ ਤੁਹਾਨੂੰ ਉਡੀਕਦੇ, ਕੱਲ ਤੁਹਾਡਾ ਟਾਈਮ ਨਹੀਂ ਸੀ।
ਆ ਕੱਲ, ਹਾਂਜੀ ਹਾਂਜੀ।
ਕੱਲ ਵੀ ਗਾਵਾਂ ਅੱਠ ਕੁ ਆਪਣੀਆਂ ਵਿਕੀਆਂ ਨੇ।
ਠੀਕ ਆ।
ਉਦਾਂ ਗਾਵਾਂ ਤੇ 18 19 ਪਾਉਣੀਆਂ ਸੀ ਅੱਜ। ਹਾਂ।
ਹਾਂਜੀ ਹਾਂਜੀ।
ਉਹਦੇ ਕਰਕੇ ਤੁਹਾਡਾ ਟਾਈਮ ਨਹੀਂ।
ਬਾਕੀ ਨਗੀਨੇ ਅੱਜ ਫਿਰ ਚੰਗੇ ਲੈਂਦੇ ਜੇ।
ਹਾਂਜੀ ਹਾਂਜੀ, ਵੱਛੀਆਂ ਚੌਗੀਆਂ ਨੇ ਵਿੱਚ ਬਹੁਤੀਆਂ।
ਠੀਕ ਆ। ਤੇ ਕਿਹੜੀ ਤੋਂ ਸਟਾਰਟ ਕਰੀਏ ਫਿਰ ਅੱਜ? ਇਹਦੇ ਤੋਂ ਆ ਜਾਓ, ਸ਼ੁਰੂ ਤੋਂ ਕਰੀਏ ਸਟਾਰਟ। ਬਾਕੀ ਚੰਗੀ ਵੈੜ ਹੈ ਜੇ, ਤਾਜੀ ਸੂਈ ਸਵਾਈ ਜੇ, ਜੇਰ ਇਹਦੀ ਆ ਨਾਲ ਹੀ ਪਈ ਜੇ। ਬਾਕੀ ਬੱਚਾ ਇਹਦਾ ਜੇ, ਸੂਈ ਸਵਾਈ ਆ। ਲਓ ਜੀ, ਕਰੋ ਚੈੱਕ। ਬਹੁਤ ਜ਼ਿਆਦਾ ਖੂਬਸੂਰਤ ਜੀ ਆ। ਬਾਕੀ ਚਾਲ ਮੋਰਨੀ ਵਰਗੀ ਆ ਵੈੜ ਦੀ, ਮੇਲੇ ਲੁੱਟਣ ਵਾਲੀ ਵੈੜ ਆ।
ਚਾਰ ਦੰਦ ਆ ਵੱਛੀ ਹੈ ਜੀ।
ਚਾਰ ਦੰਦ ਵੱਛੀ ਆ, ਖੂਬਸੂਰਤ ਜੀ। ਬਾਕੀ ਤਾਜੀ ਸੂਈ ਸਵਾਈ ਜੇ, ਥਣ ਹਵਾਨਾ ਕਰੋ ਚੈੱਕ, ਪੂਰੇ ਟਾਇਟ ਅਡਰ ਦੀ ਆ। ਬਾਕੀ ਖੂਬਸੂਰਤ ਜੀ ਆ। ਹਾਂਜੀ।
ਮਗਰ ਵੱਛਾ ਇਹ, ਰਾਤੀ ਆਈਆਂ ਆਪਣੇ ਕੋਲ ਤੇ ਸੂਈਆਂ ਤੇ 6 ਵਜੇ ਸੂਈਆਂ।
ਅੱਛਾ, ਇਹਦੀ ਚਵਾਈ ਹੋਈ ਹੈ ਜੇ ਕਿ ਨਹੀਂ ਕੋਈ?
ਨਹੀਂ, ਬੱਚੇ ਬੁੱਚੇ ਚੁੰਘਾਏ ਜੇ।
ਅੱਛਾ, ਬੱਚੇ ਬੁੱਚੇ, ਹਾਂਜੀ। ਬਾਕੀ ਚੰਗਾ ਕੱਢੂਗੀ, ਵੈੜ ਆ ਜੇ, ਦੁੱਧ ਤੇ ਚੰਗਾ ਹੀ ਕੱਢੂਗੀ। ਤੇ ਕਿੰਨੇ ਦੀ ਦੇ ਦਈਏ ਫਿਰ ਇਹ? ਦੀਵਾਲੀ ਆਫਰ ਲਾ ਦਈਏ।
ਉੱਥੇ ਤਾਂ ਆਈ ਵੱਛੀ ਦਾ ਹੈਗਾ 70, 75, 65।
ਹਾਂਜੀ।
ਇੱਥੇ 50 ਦੇ ਦਈਏ।
ਨਹੀਂ, ਕਰੀਏ ਮਾਣ ਤਾਣ। ਦੀਵਾਲੀ ਦੇ ਆਫਰ ਅੱਜ ਦੀ ਦਿਹਾੜੀ ਲਾਈਏ ਆਫਰਾਂ, ਬਾਅਦ ਚ ਤੇ ਫਿਰ ਦੀਵਾਲੀ ਲੰਘ ਜਾਣੀ, ਫਿਰ ਲੋਹੜੀ ਆਫਰਾਂ ਲਾ ਦਾਂਗੇ, ਲੋਹੜੀ ਬੰਪਰ।
45 ਦੇ ਦਈਏ ਫਿਰ।
ਨਹੀਂ, ਕਰੀਏ ਮਾਣ ਤਾਣ।
ਨਹੀਂ, ਹੁਣ ਤੇ ਵੇਲਾ ਕਿੱਥੋਂ 65 ਤੋਂ 45 ਚ ਆ ਗਏ ਜੇ, ਹੁਣ ਧੱਕਾ ਨਾ ਕਰੋ।
ਨਹੀਂ, ਕਰ ਦਈਏ ਥੋੜਾ ਹਜ਼ਾਰ ਕੁ ਕਰ ਦਈਏ ਹੋਰ।
ਯਾਰ, ਦੋ ਦਾ ਤਾਂ ਕਰ ਦਿੰਦੇ ਫਿਰ।
ਠੀਕ ਆ, ਲਓ ਜੀ ਵੀਰ ਜੀ, ਬਾਕੀ ਇਦਾਂ ਦੀਆਂ ਮਿਲਦੀਆਂ ਨਹੀਂ ਜੇ ਮੰਡੀ 'ਚ, ਤੁਹਾਨੂੰ ਪਤਾ ਲੱਗਣਾ ਕੱਲ ਨੂੰ ਵੀ ਮੰਡੀ 'ਚ ਕੀ ਕੀ ਰੇਟ ਇਹਨਾਂ ਦੇ ਲੱਗਦੇ ਆ। ਬਾਕੀ ਵੀਰ ਜੀ, ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ। ਹਾਂਜੀ, ਇਹਦੀ ਕੀ ਡਿਟੇਲ ਜੇ?
ਇਹ ਵੀ ਗੱਭਣ ਜੇ ਵੱਛੀ, ਇਹ ਵੀ ਅੱਜ ਹੀ ਆਇਆ, ਸਾਰਾ ਮਾਲ ਹੀ ਅੱਜ ਉਤਰਿਆ ਆਪਣੇ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹ ਖੜੂ ਅਜੇ 10 ਦਿਨ ਲੱਗਦਾ।
ਇਹ 10 ਦਿਨ ਲੈ ਲਈਏ ਜੀ।
ਠੀਕ ਹੈ, ਬਾਕੀ ਚੰਗੇ ਥਣ ਹਵਾਨੇ ਦੀ ਹੈ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ 10 ਦਿਨਾਂ ਨੂੰ ਵੱਛੀ ਪੂਰੀ ਤਿਆਰ ਹੋ ਜਾਊਗੀ। ਬਾਕੀ ਫੌਜੀ ਫਾਰਮ ਦਾ ਮਾਲ ਹੁੰਦਾ ਚੰਗਾ ਹੀ ਆ, ਕਿਉਂਕਿ ਵੀਰਾਂ ਦੇ ਫੋਨ ਆਉਂਦੇ ਆ ਵੀ ਫੌਜੀ ਫਾਰਮ ਦੀ ਵੀਡੀਓ ਕਦੋਂ ਬਣਾਉਣੀ ਜੇ।
ਹਾਂਜੀ ਹਾਂਜੀ।
ਉਡੀਕਦੇ ਰਹਿੰਦੇ ਵੀਰ।
ਬਾਕੀ ਜਿਹੜਾ ਚੰਗਾ ਮਾਲ ਆ, ਉਹ ਵੀਡੀਓ ਤੋਂ ਬਿਨਾਂ ਵੀ ਜ਼ਿਆਦਾ ਵਿਕਦਾ ਜਾਂਦਾ, ਕਿਉਂਕਿ ਮਾਲ ਇਹਨਾਂ ਦਾ ਚੰਗਾ ਹੁੰਦਾ। ਵੀਡੀਓ ਫਿਰ ਇਦਾਂ ਹੀ ਆ, ਜੇ ਟਾਈਮ ਤੇ ਆ ਜਾਈਏ ਬਣ ਜਾਂਦੀ, ਨਹੀਂ ਤੇ ਆਉਂਦਿਆਂ ਨੂੰ ਮਾਲ ਵਿਕ ਜਾਂਦਾ। ਵੀ ਕਿੰਨੇ ਦੀ ਦੇ ਦਈਏ ਫਿਰ ਇਹ ਵੀ ਜਾਇਜ਼ ਜਾਇਜ਼ ਜੀ?
ਵੱਛੀ ਤੇ ਵੀ 45, 46 ਦੀ ਆ।
ਹਾਂਜੀ।
43 ਦੇ ਦਈਏ।
ਨਹੀਂ, ਕਰੀਏ ਮਾਣ ਤਾਣ। ਇਹ ਦੀਵਾਲੀ ਆਫਰ ਲਾ ਦਈਏ ਨਾ, ਬਾਅਦ ਚ ਕਰ ਲਿਓ ਫਿਰ, ਆਹ ਹੁਣ 2-4 ਦਿਨ ਕੋਈ ਗੱਲ ਨਹੀਂ।
ਇਹ 41,000 ਦੀ ਦੇ ਦਿਆਂਗੇ ਵੱਛੀ।
ਅੱਛਾ, ਨਹੀਂ, ਥੋੜਾ ਬਹੁਤ 40 ਦੀ ਕਰੀਏ ਵੀ।
ਚਲ 40 ਦੀ ਕਰ ਦਿਓ ਫਿਰ।
ਠੀਕ ਆ। ਬਾਕੀ ਪੂਰੀ ਇਹ ਵੱਡੀ ਜੇ ਵੈੜ, ਛੋਟੀ ਨਾ ਬਹੁਤਾ, ਕੋਈ ਅੰਦਾਜ਼ਾ ਲਾ ਲਿਓ ਵੀ ਛੋਟੀ ਆ ਵੈੜ।
ਹਾਂਜੀ, ਹਾਂਜੀ।
ਕੱਦ ਕਾਠ ਵਾਲੀ ਵੈੜ ਆ।
ਹਾਂਜੀ, ਹਾਂਜੀ।
ਲਓ ਜੀ ਵੀਰ ਜੀ, ਕਰੋ ਚੈੱਕ, ਨਗੀਨਾ ਹੀ ਜੇ। ਐਦਾਂ ਦੇ ਨਗੀਨੇ ਵੀ। ਤਾਜੀ ਸੂਈ ਜੇ, ਜੇਰ ਇਹਦੀ ਅਜੇ ਆ ਪਈ ਜੇ। ਬਾਕੀ ਖੁੱਲੇ ਥਣ ਹਵਾਨੇ ਦੀ ਆ, ਪੂਰੀ ਵੱਡੀ ਵੈੜ ਜੇ। ਬਾਕੀ ਬੱਚਾ ਇਹਦਾ ਨਾਲ ਬੱਝਾ ਆ। ਬਾਕੀ ਕੱਦ ਕਾਠ ਵਾਲੀ ਆ, ਪੂਰੇ ਕੱਦ ਕਾਠ ਵਾਲੀ ਆ। ਕਰੋ ਥਣ ਹਵਾਨਾ ਚੈੱਕ, ਪੂਰੇ ਟਾਈਟ ਅਡਰ ਦੀ ਆ। ਥੋੜਾ ਬੱਚੇ ਦਾ ਕਰਦੀ ਆ, ਬੱਚੇ ਦਾ ਕਰਕੇ ਨਾ ਤੁਰਦੀ ਥੋੜਾ ਘੱਟ ਆ। ਬਾਕੀ ਵੀ ਚੌਗੀ ਵੈੜ ਜੇ ਅਜੇ।
ਹਾਂਜੀ, ਸੀਲ ਠੰਡੀ।
ਠੰਡੀ ਸੀਲ ਐ ਵੀ।
ਸਾਹੀਵਾਲਾਂ ਦੇ ਹੱਥ ਨਹੀਂ ਲਾਉਣ ਦਿੰਦੀਆਂ ਇਹ।
ਥੋੜਾ ਜਿਹਾ ਬੱਚੇ ਦਾ ਕਰਦੀ ਆ। ਚੰਗੇ ਥਣ ਹਵਾਨੇ ਦੀ ਆ।
ਇੱਕ ਨਾ ਕਰਦੀ ਹੈ ਜਾਲ ਜਿਹਦਾ ਜ਼ਿਆਦਾ।
ਹਾਂਜੀ ਹਾਂਜੀ, ਉਹਦਾ ਕਰਕੇ ਥੋੜਾ ਜਿਹਾ ਨਾ ਕਰਦਾ। ਬਾਕੀ ਇਹ ਫੁਲਕਾਰੀਆਂ ਪਾਉਣ ਵਾਲੀਆਂ ਵੈੜਾਂ ਆ।
ਹਾਂਜੀ ਹਾਂਜੀ।
ਹਾਂਜੀ, ਫੱਬਦੀਆਂ ਵੀ ਇਹਨਾਂ ਦੇ ਫੁਲਕਾਰੀਆਂ।
ਹਾਂਜੀ।
ਤੇ ਕਿੰਨਾ ਦੁੱਧ ਕੱਢ ਦੂਗੀ ਇਹ?
ਉਹਦੇ ਵਿੱਚ ਚੱਡੇ ਹਿਸਾਬ ਨਾਲ ਕੋਈ ਆਪਣਾ ਵੀ।
ਅੰਦਾਜ਼ਾ ਤੁਸੀਂ ਆਪ ਲਾ ਲਿਓ, ਪੂਰੇ ਕੱਦ ਕਾਠ ਵਾਲੀ ਵੈੜ ਆ।
ਹਾਂਜੀ ਹਾਂਜੀ।
ਤੇ ਚਲੋ ਉਹਦਾ ਵੈਸੇ ਕਿੰਨਾ ਘਰ ਵਾਲਿਆਂ ਦੱਸਿਆ ਪਊਗਾ ਪਹਿਲਾਂ ਨੇ, ਕਿੰਨਾ ਕੱਢ ਦੂਗੀ?
ਪਹਿਲਾਂ ਦੁੱਧ 17-18 ਕਿਲੋ ਵੱਛੀ ਨੂੰ ਪਾਉਣਾ ਚਾਹੀਦਾ ਜੀ।
ਹਾਂ, ਨਹੀਂ ਵੱਡੀ ਆ, ਇਹਨਾਂ ਦੇ ਪਾਉਣਾ ਹੀ ਚਾਹੀਦਾ। ਬਾਕੀ ਵੀਰ ਜੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ।
ਹਾਂਜੀ।
ਹਾਂਜੀ, ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਵੱਛੀ ਤੇ ਮੰਡੀ 'ਚ ਹੈਗੀ ਲੱਖੋਂ ਬਾਹਰ।
ਹਾਂਜੀ, ਉਹ ਤੇ ਕੋਈ ਸ਼ੱਕ ਨਹੀਂ ਆ।
ਤੇ ਕੋਈ ਲੱਖੋਂ ਮਾਣ ਮੂਣ ਕਰ ਦਾਂਗੇ।
ਹਾਂਜੀ, ਨਹੀਂ ਕਰ ਦਈਏ ਹੁਣ ਇਹ ਮੈਂ ਦੇਣਾ।
ਹਾਂਜੀ। ਵੱਛੀ 90 ਦੇ ਦਈਏ।
ਨਹੀਂ, ਇਹ ਕਰ ਦੋ ਛੋਟ ਵਾਲਾ ਕੰਮ ਹੀ ਇਹ।
85 ਦੇ ਦਈਏ ਫਿਰ।
ਵੇਖ ਲਓ ਜੇ ਹੈਗੀ ਕਸਰ ਤੇ।
ਨਹੀਂ, ਹੁਣ ਤੇ ਕਸਰ ਕੋਈ ਨਹੀਂ, ਵੱਛੀ ਤੇ ਹੈਗੀ ਇੱਕ 10 ਦੀ।
ਹਾਂ, ਨਹੀਂ, ਵੱਛੀ ਦਾ ਤੇ ਕੋਈ ਸ਼ੱਕ ਨਹੀਂ, ਇਹ ਵੱਡੀ ਆ।
ਤਈ ਕਿਸੇ ਮਹੀਂ ਲੈ ਲਈ, ਤਈ ਇਹ ਵੱਛੀ ਲੈ ਲਈ।
ਬਾਕੀ ਵੀਰ ਜੀ, ਠੰਡੀ ਸੀਲ ਆ ਤੇ ਸਾਹੀਵਾਲ ਗਰਮ ਹੁੰਦੀ, ਪਰ ਇਹ ਠੰਡੀ ਸੀਲ ਜੇ।
ਇਹ ਫੁਲਕਾਰੀ ਫੁਲਕੂਰੀ ਲਾਹ ਕੇ ਹੱਥ ਮਾਰ ਦਿੰਦੇ ਥੱਲੇ, ਬਿਲਕੁਲ ਠੰਡੀ ਆ।
ਹਾਂ, ਠੰਡੀ ਆ, ਥੋੜਾ ਫੁਲਕਾਰੀ ਦਾ ਕਰਦੀ ਆ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਆ ਵੱਛੀ।
ਹਾਂਜੀ ਹਾਂਜੀ।
ਹਾਂ। ਚਲੋ ਬਾਕੀ ਥੋੜਾ ਬਹੁਤਾ ਕੋਈ ਗੱਲ ਨਹੀਂ, ਮਾਣ ਤਾਣ ਹੋ ਜਾਊਗਾ। ਲਓ ਜੀ ਵੀਰ ਜੀ, ਕਰੋ ਚੈੱਕ ਹੋਰ ਜਰਸੀ। ਇਹ ਕਿੰਨੇ ਦਿਨ ਖੜਦੀ ਜੇ?
ਇਹ ਵੀ
ਲਓ ਜੀ ਵੀਰ ਜੀ, ਇਹ ਵੀ ਨਗੀਨਾ ਹੀ ਜੇ ਖੂਬਸੂਰਤ ਜਿਹਾ। ਇਹ ਉਨੀ ਉੱਤੇ ਤੇ ਉਨੀ ਥੱਲੇ ਜੇ। ਬਾਕੀ ਟਾਈਮ ਅਜੇ ਖੜਦੀ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਬਾਕੀ ਥਣ ਬਹੁਤ ਕਮਾਲ ਦਾ ਲੱਗਾ ਵੱਛੀ ਨੂੰ। ਬਾਕੀ ਚੰਗੇ ਥਣ ਹਵਾਨੇ ਦੀ ਆ। ਥਣ ਬਹੁਤ ਕਾਲਾ ਥਣ ਲੱਗਾ ਜੇ, ਕਮਾਲ ਦਾ ਥਣ ਹੀ ਲੱਗਾ। ਬਾਕੀ ਅਜੇ ਕੱਚੀ ਆ, ਤੁਸੀਂ ਆਪਣ ਆਪ ਅੰਦਾਜ਼ਾ ਲਾ ਲਿਓ ਵੀ ਵੈੜ ਚੰਗੀ ਤਿਆਰ ਹੋਊਗੀ ਵੈੜ। ਲਓ ਜੀ, ਕਰੋ ਚੈੱਕ, ਪੂਰੇ ਟਾਇਟ ਅਡਰ ਦੀ ਆ।
ਵੱਛੀ ਠੰਡੀ ਚੰਗੀ ਇਹ ਕੋਈ ਕਰਦੇ।
ਲਓ ਜੀ, ਠੰਡੀ ਸੀਲ ਆ, ਕੋਈ ਚੱਕਰ ਨਹੀਂ ਆ। ਹਾਂਜੀ, ਕਿੰਨੇ ਦੀ ਦੇ ਦਈਏ ਫਿਰ?
ਵੱਛੀ ਤਾਂ ਹੈਗੀ ਹੈ 50 ਦੀ। ਪਰ ਤੁਹਾਨੂੰ ਪਤਾ ਹੈ ਫੌਜੀ ਫਾਰਮ ਤੇ ਉਹ ਰੇਟ ਨਹੀਂਗੇ।
ਹਾਂਜੀ, ਉਹਨਾਂ ਦੇ ਦੀਵਾਲੀ ਆਫਰਾਂ ਚੱਲਣ ਡੀਆਂ ਆ।
ਹਾਂਜੀ ਹਾਂਜੀ, 46,000 ਦੀ ਦੇ ਦਈਏ,
ਹਾਂ, ਨਹੀਂ ਕਰੀਏ ਮਾਣ ਤਾਣ,
45 ਦੇ ਦਈਏ,
ਨਹੀਂ ਹੋਰ ਕਰ ਦਈਏ।
ਤੇ ਉਹ 44,000 ਦੀ ਦੇ ਨੇ, ਪਰ ਦਿੰਦਾ ਨਹੀਂ ਕੋਈ।
ਨਹੀਂ ਦਿੰਦਾ ਨਹੀਂ ਇਦਾਂ ਦੀਆਂ ਵੱਛੀਆਂ, ਬਾਕੀ ਤੁਸੀਂ ਵੇਖ ਹੀ ਲਈ ਆ।
ਹਾਂਜੀ ਹਾਂਜੀ,
ਹਾਂਜੀ, ਤੇ ਇਹਦੀ ਕੀ ਡਿਟੇਲ ਜੇ ਅਗਲੀ ਦੀ, ਜਰਸੀ ਦੀ?
ਇਹ ਵੀ ਦਿਨ ਕੋ 10 ਲੈਂਦੀ ਹੈ ਜੀ।
ਲਓ ਜੀ, 10 ਦਿਨਾਂ ਦੀ ਕੱਚੀ ਜੇ ਜਰਸੀ।
10 ਵੀ ਖਾ ਸਕਦੀ ਹੈ, 15 ਵੀ ਕਰ ਸਕਦੀ ਹੈ।
ਹਾਂ, ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ, ਖੂਬਸੂਰਤ ਜੀ ਆ ਵੱਛੀ। ਇਹ ਥਣ ਹਵਾਨੇ ਦੀ ਬਹੁਤ ਜ਼ਿਆਦਾ ਸੋਹਣੀ ਆ ਵੱਛੀ। ਦਿਨ ਅਜੇ 10 ਲੈ ਜੂਗੀ ਵੱਛੀ, ਚੰਗੀ ਤਿਆਰ ਹੋ ਜੂਗੀ। ਇਹ ਠੰਡੀ ਸੀਲ ਆ। ਫੇਸ ਬਿਊਟੀ ਕਰੋ ਚੈੱਕ, ਖੂਬਸੂਰਤ ਜੀ ਜਰਸੀ ਆ।
ਲਾਡੀ ਓਏ, ਆ ਗੋਹਾ ਜਿਹਾ ਕਰੀ ਲਾਡੀ।
ਕਰੋ ਚੈੱਕ ਵੀਰ ਜੀ, ਇਦਾਂ ਦੀਆਂ ਜਰਸੀਆਂ ਘੱਟ ਹੀ ਲੱਭਦੀਆਂ ਵੈਸੇ।
ਹਾਂਜੀ ਹਾਂਜੀ
ਕਿਉਂਕਿ ਵੀਰਾਂ ਦੀ ਡਿਮਾਂਡ ਵੀ ਜਰਸੀਆਂ ਫੌਜੀ ਸਾਹਿਬ ਨਾਲ ਕਦੋਂ ਵਿਖਾਉਣੀਆਂ। ਮੈਂ ਤੁਹਾਨੂੰ ਅੱਜ ਸਾਹੀਵਾਲ ਵੀ ਵਿਖਾਵਾਂਗੇ ਤੇ ਜਰਸੀਆਂ ਵੀ ਵਿਖਾਵਾਂਗੇ ਤੁਹਾਨੂੰ। ਬਾਕੀ ਆ ਚੰਗੇ ਪਸ਼ੂ ਸਾਰੇ ਹੀ, ਇਹ ਦੀਵਾਲੀ ਦੇ ਮੇਲੇ ਵਾਸਤੇ ਲਿਆਂਦੇ ਫੌਜੀ ਸਾਹਿਬ ਹੁਣਾਂ।
ਹਾਂਜੀ ਹਾਂਜੀ,
ਹਾਂਜੀ, ਇਹ ਕਿੰਨੇ ਦੀ ਦੇ ਦਈਏ?
ਵੱਛੀ ਤੇ ਵੀ 45 ਦੀ ਆ,
ਹਾਂਜੀ, ਨਹੀਂ ਕਰੀਏ ਮਾਣ ਤਾਣ,
43 ਦੇ ਦਈਏ,
ਨਹੀਂ ਹੋਰ ਕਰ ਦਈਏ,
41 ਦੀ ਚਲੋ ਕਰ ਲਓ 40 ਦੀ ਫਿਰ।
40 ਦੀ ਕਰ ਦਈਏ ਵੀ ਮੈਂ ਦੇਣਾ। ਹਾਂ, ਬਾਕੀ ਚੰਗੀ ਵੱਛੀ ਜੇ, ਤੁਸੀਂ ਆਪ ਅੰਦਾਜ਼ਾ ਲਾ ਲਓ, ਦਿਨ 10 ਖੜਦੀ ਜੇ ਅਜੇ।
ਹਾਂਜੀ ਹਾਂਜੀ, ਹੁਣ ਝੋਟੀ ਆ ਗਈ ਆਪਣੇ ਕੋਲ ਪਹਿਲਾਂ ਛੇ ਦੰਦ।
ਲਓ ਜੀ ਵੀਰ ਜੀ, ਨਗੀਨਾ ਚੈੱਕ ਕਰੋ, ਜਿਹਨਾਂ ਦਾ ਕੋਕਾ ਪੀਸ ਤੇ ਐਂਡ ਪੀਸ, ਸਾਰੇ ਸ਼ਬਦ ਹੀ ਭਾਵੇਂ ਇਹਦੇ ਤੇ ਲਾ ਦਿਓ।
ਹਾਂਜੀ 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 ਹਾਂਜੀ,
ਬਾਕੀ ਇਹ ਦਿਨ ਖੜਦੀ ਪਹਿਲਣ ਜੇ,
ਤਿਆਰ ਹੀ ਆ, ਇੱਕ ਦੋ ਦਿਨ ਖੜ ਸਕਦੀ ਆ।
ਇੱਕ ਦੋ ਦਿਨ ਲੈ ਜਾਊਗੀ।
ਹਾਂਜੀ ਹਾਂਜੀ
ਬਾਕੀ ਵੀਰ ਜੀ ਕਰੋ ਸ਼ਾਈਨਿੰਗ ਚੈੱਕ ਕਰੋ ਝੋਟੀ ਦੀ, ਫੇਸ ਬਿਊਟੀ।
ਹਾਂਜੀ ਹਾਂਜੀ,
ਇਹਨੂੰ ਤੇ ਇੱਥੋਂ ਲਾ ਕੇ ਤੇ ਭਾਵੇਂ ਕੱਲ ਨੂੰ ਮੇਲੇ 'ਚ ਲੈ ਜਿਓ, ਇਹ ਮੇਲੇ ਲੁੱਟਣ ਵਾਲੀ ਆ।
ਕਰੋ ਚੈੱਕ ਵੀਰ ਜੀ। ਬਾਕੀ ਵੀਰ ਜੀ, ਦਿਨ ਦੋ ਲੈ ਜੂਗੀ, ਉਸ ਹਿਸਾਬ ਨਾਲ ਤੁਸੀਂ ਆਪ ਅੰਦਾਜ਼ਾ ਲਾ ਲਓ। ਪਹਿਲਣ ਝੋਟੀ ਦੀ ਅਡਰ ਕੁਆਲਿਟੀ। ਬਾਕੀ ਬਹੁਤ ਜ਼ਿਆਦਾ ਖੂਬਸੂਰਤ ਜੀ, ਠੰਡੀ ਸੀਲ ਆ। ਫੇਸ ਬਿਊਟੀ ਕਰੋ ਚੈੱਕ। ਇਹ ਜੀ ਮੇਲੇ ਲੁੱਟਣ ਵਾਲੀਆਂ ਇਹੋ ਜਿਹੀਆਂ ਹੁੰਦੀਆਂ ਜੇ। ਘਰ 'ਚ ਬੱਝੀਆਂ ਵੀ ਸੋਹਣੀ ਲੱਗਦੀ ਐ ਇਹੋ ਜਿਹੀ ਮੱਝ। ਬਾਕੀ ਤੁਹਾਨੂੰ cheema dairy farm ਤੇ ਤੁਹਾਨੂੰ ਪਸ਼ੂ ਇਦਾਂ ਦੇ ਹੀ ਵਿਖਾਵਾਂਗੇ, ਮਾੜਾ ਪਸ਼ੂ ਦਾ ਕੋਈ ਫਾਇਦਾ ਨਹੀਂ। ਹਾਂਜੀ, ਇਹ ਕਿੰਨੇ ਦੀ ਦੇ ਦਈਏ ਫਿਰ ਇਹ?
ਝੋਟੀ ਤੇ ਹੈਗੀ ਆ 90 95 ਦੀ ਮੰਡੀ ਦੇ ਵਿੱਚ ਚੱਲ ਜੇ ਤੇ।
ਕੋਈ ਸ਼ੱਕ ਨਹੀਂ ਆ।
ਇੱਥੇ ਮੁੱਲ ਕਰਨੇ 85।
ਨਹੀਂ, ਮਾਣ ਤਾਣ ਕਰ ਦਈਏ।
80 ਦੇ ਦਈਏ।
ਦੀਵਾਲੀ ਆਫਰ ਆ, ਦੀਵਾਲੀ ਤੇ ਜੋ ਆਫਰ ਲਾਉਣੀ ਲਾ ਦਿਓ ਤੁਸੀਂ, ਆਪਣੇ ਹਿਸਾਬ ਨਾਲ ਲਾ ਦਿਓ।
75 ਦੇ ਦਈਏ।
ਲਓ ਜੀ ਵੀਰ ਜੀ, ਜੇ ਹੈਗਾ ਤੇ ਕੱਢ ਦਈਏ ਕਸਰ ਕਿ ਪਹਿਲੇ ਫੋਨ ਵਾਲੀ ਗੱਲ ਹੀ ਕਰ ਦਈਏ?
73 ਦੀ ਹੋ ਗਈ, ਘੱਟ ਵਾਧਾ ਕੋਈ 73,000 ਦੀ ਝੋਟੀ ਦੇ ਦਾਂਗੇ, ਪਰ ਦਿੰਦਾ ਕੋਈ ਨਹੀਂ, ਸੀਲ ਠੰਡੀ ਝੋਟੀ ਵੇਖ ਲਓ।
73,000 ਦੀ, ਬਾਕੀ ਕੱਦ ਕਾਠ ਵਾਲੀ ਆ, ਪੂਰੀ ਕੱਦ ਕਾਠ ਵਾਲੀ।
ਪੰਜ ਥਣ ਬਰਾਬਰ ਦੇ, ਇਹਦੀ ਮਾਂ ਦੇ ਪੰਜ ਥਣ ਪੰਜੇ ਚੱਲਦੇ ਸੀ, ਮਾਂ ਵਿੱਚ ਮਹੀਂ ਆਈ, ਉਹਦੀ ਕੱਟੀ ਇੱਧਰੋਂ ਲਈ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ, ਇੱਧਰ ਦਿਖਾ ਦਿਓ, ਇਹ ਤਿੰਨ ਥਣ ਬਰਾਬਰ ਦੇ।
ਹਾਂਜੀ, ਹਾਂਜੀ। ਬਾਕੀ ਜੀ ਬਰਾਬਰ ਦੇ ਥਣ ਲੱਗੇ ਜੇ ਸਾਰੇ।
ਦਿਖਾ ਦਿਓ ਲੱਗੂਗਾ।
ਕਰੋ ਚੈੱਕ।
ਬਰਾਬਰ ਦੇ ਥਣ ਨੇ ਦੋਨੇ।
ਪੰਜ ਥਣ ਜੇ।
ਹਾਂਜੀ।
ਚਲੋ ਬਾਕੀ ਵੀਰ ਜੀ, ਇਦਾਂ ਦੀਆਂ ਮੇਲੇ ਲੁੱਟਣ ਵਾਲੀਆਂ ਆ। ਆਹ ਬੱਚਾ ਕਿੱਥੋਂ ਲੈਂਦਾ ਜੇ ਬੁਲਬੁਲ ਦਾ ਬੱਚਾ?
ਇਹ ਗਿਫਟ ਪਾਉਣਾ ਮਗਰੋਂ।
ਅੱਛਾ, ਇਹ ਗਿਫਟ ਹੈ, ਠੀਕ ਆ। ਇਹ ਫਰਿੱਜ ਹੀ ਆ ਕਿ ਜਦੋਂ ਮਰਜ਼ੀ ਚੋ ਕੇ ਤੇ ਚਾਹ ਬਣਾ ਲਓ।
ਹਾਂਜੀ, ਹਾਂਜੀ। ਇਹ ਗਿਫਟ ਰੱਖਿਆ ਵਿੱਚ ਪਾਉਣ ਨੂੰ।
ਠੀਕ ਆ।
ਇਹ ਵੀ ਜੀ ਤਾਜ਼ੀ ਸੂਈ ਆ, ਤੀਜਾ ਚੌਥਾ ਦਿਨ ਸੂਈ ਨੂੰ।
ਲਓ ਜੀ।
9 ਕਿਲੋ ਬੋਲਾ ਹੈ।
ਠੀਕ ਆ। ਲਓ ਜੀ ਵੀਰ ਜੀ, 9 ਕਿਲੋ ਬੋਲਾ ਜੇ ਇਹਦੇ ਥੱਲੇ ਜੇ। ਬਾਕੀ ਜਰਸੀ ਕਰੋ ਚੈੱਕ।
ਸਾਰਾ ਫਾਲਾ cheema dairy ਤੋਂ ਲੱਗਣਾ ਮੇਲਾ।
ਲਓ ਜੀ ਵੀਰ ਜੀ, ਅਡਰ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਹੈ ਇਹਦੀ ਵੀ। ਬਾਕੀ ਸੂਈ ਸਵਾਈ ਜੇ।
ਇਹ ਬਾਕੀਆਂ ਨੂੰ ਨਿਗਾਹ ਮਾਰਦੇ, ਬੰਦੇ ਬੈਠੇ ਦੇ ਹੈਗੇ ਆ।
ਬਾਕੀ ਵੀਰ ਆਏ ਆ ਤੇ ਵੀਰਾਂ ਨੇ ਪਸ਼ੂ ਅਜੇ ਖਰੀਦਣੇ ਆ। ਮੈਂ ਕਿਹਾ ਚਲੋ ਵੀਡੀਓ ਬਣਾਉਣ ਦਿਓ ਪਹਿਲਾਂ ਸਾਨੂੰ। ਲਓ ਜੀ, ਕਰੋ ਚੈੱਕ ਅਡਰ ਕੁਆਲਿਟੀ। ਵੀਰ ਹੋਣਾਂ ਕੋਲ ਦੀਵਾਲੀ ਮੇਲਾ ਕਦੀ ਕਦੀ ਚੱਲਦਾ, ਪਰ ਵੀਰ ਹੋਣਾਂ ਕੋਲ ਲੱਗਾ ਹੀ ਰਹਿੰਦਾ ਮੇਲਾ।
ਹਾਂਜੀ, ਹਾਂਜੀ, ਆਹ ਬੱਚਾ ਦਿਖਾ ਦਿਓ, ਪਰਸੋਂ ਸੂਈ ਆ।
ਲਓ ਜੀ ਵੀਰ ਜੀ, ਤਾਜ਼ਾ ਬੱਚਾ ਜੇ ਨਾੜੂ ਤੇ।
ਦਿਖਾ ਦਿਓ ਨਾੜੂ ਨਾਲ ਹੀ।
ਹਾਂ, ਨਾੜੂ ਤੇ ਬੱਚਾ ਜੇ, ਬਿਲਕੁਲ ਤਾਜ਼ਾ ਜੇ।
ਤੇ ਸੀਲ ਠੰਡੀ ਆ ਫੇਰ।
ਮਗਰ ਵੱਛਾ ਕਿ ਵੱਛੀ ਜੇ ਇਹਦੇ?
ਵੱਛੀ ਆ, ਦਿਖਾ ਦਿਓ ਮਗਰੋਂ ਜੇ।
ਅੱਛਾ, ਵੱਛੀ ਆ। ਲਓ ਜੀ ਵੀਰ ਜੀ, ਦੋ ਜਰਸੀਆਂ ਜੇ ਕਿਸੇ ਵੀਰ ਨੇ ਖਾਣੀਆਂ, ਦੋ ਜਰਸੀਆਂ ਜੇ।
ਆ ਮਗਰ ਹੱਥ ਮਾਰ ਦੇ ਵੀਰ ਨੂੰ।
ਬਾਕੀ ਠੰਡੀ ਸੀਲ ਆ।
ਹਾਂਜੀ।
ਅਡਰ ਕੁਆਲਿਟੀ ਕਰੋ ਚੈੱਕ।
15-14 ਕਿਲੋ ਆਈ ਹੈ ਵੈੜ।
ਬਾਕੀ ਕੱਦ ਕਾਠ ਵਾਲੀ ਜੇ, ਪੰਜਾਬ ਵਾਲੀ ਜਰਸੀ ਆ।
ਇਹ ਵੀ ਜੀ ਇਹਦੇ ਕੋਲ ਸਾਰਾ ਮਾਲ ਹੀ ਰਾਤੀਂ ਆਇਆ ਜੇ।
ਠੀਕ ਆ।
ਉਹ ਰਾਤੀਂ ਕੋ ਕੱਲ੍ਹ ਹੀ, ਕੱਲ੍ਹ ਤੇ ਕੱਲ੍ਹ ਹੀ ਵਿਕ ਗਿਆ ਤੇ ਸਰ ਰਾਤ ਹੀ ਮਾਲ ਉਤਰਿਆ ਆਪਣੇ।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਦੀ ਦੇ ਦਈਏ ਫਿਰ ਸੂਈ ਸਵਾਈ?
ਮੇਲੇ ਦੇ ਹਿਸਾਬ ਨਾਲ ਹੈਗੀ ਹੈ 50-55 ਦੀ।
ਹਾਂਜੀ, ਨਹੀਂ ਆਪਾਂ ਪਰ ਫੌਜੀ ਫਾਰਮ ਦਾ ਮਾਲ ਨਹੀਂ ਨਾ ਇੰਨਾ ਮਹਿੰਗਾ ਹੈਗਾ, ਆਪਾਂ ਜਾਇਜ਼ ਹੀ ਕਰੀਏ।
45 ਦੇ ਦਈਏ ਵੱਛੀ?
ਨਹੀਂ ਕਰ ਦਈਏ, ਮੈਂ ਤਾਂ ਨਾ ਪਹਿਲੇ ਫੋਨ ਵਾਲੀ ਗੱਲ ਹੈ ਵੀ ਦੀਵਾਲੀ ਆਫਰ ਲਾ ਦਿਓ ਨਾ।
43 ਦੇ ਦਈਏ?
ਹੋਰ 1000 ਛੱਡ ਦਈਏ।
41 ਦੇ ਦੇਂਗੇ ਵੱਛੀ।
ਲਓ ਜੀ ਵੀਰ ਜੀ।
40 ਦੇ ਦੇਂਗੇ ਤੇਰੇ ਆਖਣ ਤੇ ਦਿੰਦਾ ਨਹੀਂ।
ਲਓ ਜੀ ਵੀਰ ਜੀ, ਵੱਡੀ ਵੱਛੀ ਹੈ ਜਰਸੀ।
ਹਾਂਜੀ।
ਬਾਕੀ ਪਹਿਲੇ ਫੂਣ ਵਾਲੀ, ਘਰ ਚ ਬੱਝੀ ਵੀ ਸੋਹਣੀ ਲੱਗੂ ਤੇ ਠੰਡੀ ਸੀਲ ਜੇ, ਭਾਵੇਂ ਨਿਆਣੇ ਖੇਡੀ ਜਾਣ ਲਾਗੇ ਇਹਦੇ।
ਹਾਂਜੀ।
ਇਹਦੇ ਲੱਤ ਚੁੱਕਣ ਦਾ ਵੱਛੀ ਨੂੰ ਪਤਾ ਹੀ ਨਹੀਂ ਤੇ।
ਹਾਂਜੀ।
ਲਓ ਜੀ ਵੀਰ ਜੀ, ਇੱਕ ਹੋਰ ਕਰੋ ਚੈੱਕ। ਇਹਦੀ ਕੀ ਡਿਟੇਲ ਜੇ?
ਇਹ ਦੀਵਾਲੀ ਮੇਲਾ ਤੇ ਇੱਥੇ ਲਾਉਣਾ ਸੀ, ਪਰ ਸਾਡਾ ਲੰਘ ਗਿਆ ਥੋੜ੍ਹਾ ਜਿਹਾ।
ਲਓ ਜੀ, ਜਰਸੀ ਫੇਸ ਬਿਊਟੀ ਕਰੋ ਚੈੱਕ। ਉਹ ਦੀਵਾਲੀ ਮੇਲਾ ਉੱਥੇ ਲੱਗਦਾ, ਬੱਲੇ ਲੱਗਣਾ, ਪਰ ਇੱਥੇ ਲੱਗਾ ਹੀ ਰਹਿੰਦਾ। ਇਹਦੀ ਕੀ ਡਿਟੇਲ ਜੇ?
ਇਹ ਵੀ ਸੀਲ ਠੰਡੀ ਵੱਛੀ।
ਨਹੀਂ, ਇਹ ਗੱਭਣ ਏ ਕਿਦਾਂ?
ਨਹੀਂ, ਗੱਭਣ, ਗੱਭਣ ਲੈਂਦੀ ਕੋਈ ਦਿਨ 10 ਹਜੇ।
ਅੱਛਾ, ਦਿਨ 10 ਲੈਂਦੀ। ਲਓ ਜੀ ਵੀਰ ਜੀ, ਇਹਦੀ ਫੇਸ ਬਿਊਟੀ ਬਹੁਤ ਜ਼ਿਆਦਾ ਖੂਬਸੂਰਤ ਜੀ ਆ। ਬਾਕੀ 10 ਦਿਨ ਦੀ ਕੱਚੀ ਜੇ, ਤੁਸੀਂ ਆਪ ਅੰਦਾਜ਼ਾ ਲਾ ਲਿਓ। ਥਣ ਹਵਾਨਾ ਬਹੁਤ ਜ਼ਿਆਦਾ ਖੂਬਸੂਰਤ ਜਿਹਾ ਆਇਆ ਵੱਛੀ ਦਾ। ਹਾਂਜੀ, ਇਹ ਕਿੰਨੇ ਦੀ ਦੇ ਦਈਏ?
ਕਿੰਨੇ ਦੇ ਦਈਏ?
ਜਾਇਜ਼ ਜੀ ਕਰੀਏ ਵੀ।
ਵੱਛੀ ਤੇ 40,000 ਦੀ ਆ।
ਨਹੀਂ, ਕਰੀਏ ਜਾਇਜ਼ ਜੀ।
38 ਦੇ ਦਈਏ?
ਮੈਂ ਹੋਰ ਕਰ ਦਈਏ ਥੋੜ੍ਹਾ ਜਿਹਾ।
ਹੋਰ ਜਾ ਛਡਾ ਲਓ।
ਵੇਖ ਲਓ, ਹੈਗੀ ਤੇ ਦੀਵਾਲੀ ਤੇ, ਕਿਉਂਕਿ ਬਾਅਦ ਵਿੱਚ ਇਹ ਨਾ ਵੀ ਆਪਾਂ ਦੀਵਾਲੀ ਤੇ ਆਫਰਾਂ ਲਾਉਣੀਆਂ, ਬਾਅਦ ਚ ਤੇ ਫਿਰ ਲੋਹੜੀ ਤੇ ਲੱਗਣੀਆਂ ਜਾ ਕੇ।
ਹਾਂਜੀ, ਹਾਂਜੀ।
ਤੇ ਉਸ ਹਿਸਾਬ ਨਾਲ ਤੁਸੀਂ ਕਰ ਦਿਓ, ਬਾਅਦ ਚ ਕੋਈ ਗੱਲ ਨਹੀਂ, ਬਹੁਤੀ ਗੱਲ ਥੋੜ੍ਹਾ ਚੁੱਕ ਦਾਂਗੇ। ਪਰ ਚਲੋ ਫੌਜੀ ਫਾਰਮ ਤੇ ਵੈਸੇ ਚੁੱਕਿਆ ਨਹੀਂ ਜਾਂਦਾ, ਜਾਇਜ਼ ਹੀ ਰੇਟ ਹੁੰਦਾ ਆ।
40 ਦੇ ਦਈਏ ਫਿਰ?
ਨਹੀਂ, ਜਾਇਜ਼ ਜਿਹਾ ਕਰ ਦਿਓ।
ਇਹ 38,500 ਦੀ ਵੀਰ ਹਾਂ ਨਾ ਹੋਣੀ ਹੈ, ਵੀਰ ਕੋਈ ਘੱਟ ਵੱਧ ਨਾ ਆਖੇ।
ਠੀਕ ਹੈ।
ਇੰਨੇ ਦੀ ਵੱਛੀ ਹੋਣੀ ਹੈ, ਸੀਲ ਠੰਡੀ ਹੈ, ਦਿਨ ਕਰਦੀ ਹੈ।
ਲਓ ਜੀ ਵੀਰ ਜੀ, 10 ਦਿਨਾਂ ਦੇ ਹਿਸਾਬ ਨਾਲ ਤੁਸੀਂ ਆਪ ਅੰਦਾਜ਼ਾ ਲਾ ਲਿਓ।
ਹਾਂਜੀ।
ਲਓ ਜੀ, ਗਿਫਟ ਹੁਣ ਦੀਵਾਲੀ ਗਿਫਟ ਹੈ ਨਾ ਜਿਹੜਾ।
ਹਾਂਜੀ, ਹਾਂਜੀ।
ਉਹ ਤੁਹਾਨੂੰ ਲੱਗੇ ਵਿਖਾਉਣ ਸੂਈ ਸਵਾਈ।
ਹਾਂਜੀ, ਇਹ ਕੱਲ੍ਹ ਦੀ ਸੂਈ ਜੀ।
ਬਾਕੀ ਵੀਰ ਜੀ, ਇਹ ਫਰਿੱਜ ਆ।
ਹਾਂਜੀ, ਹਾਂਜੀ।
ਫਰਿੱਜ ਕਰੋ ਚੈੱਕ। ਇਹ ਤੋਹਫਾ ਹੀ ਆ। ਇਹ ਕਈ ਵੀ ਜਿਹੜੇ ਕੁੱਤੇ ਘੁਮਾਈ ਫਿਰਦੇ, ਉਹਦੇ ਨਾਲੋਂ ਇਹ ਚੰਗੀ ਜੇ।
ਚੁਆਈ ਕਰ ਮਾੜੀ ਜਿਹੀ ਵੱਛੀ ਦੀ।
ਲਓ ਜੀ, ਚੁਆਈ ਕਰ ਦਿੰਦੇ ਆ, ਕਿਹੜੀ ਗੱਲ ਤੇ।
ਬਾਕੀ ਵੀਰ ਜੀ, ਬੱਕਰੀ ਜਿੱਡੀ ਜੇ ਵੱਡੀ। ਬਹੁਤ, ਬਹੁਤ।
ਬਹੁਤ ਜੀ, ਬਹੁਤ। ਇਹ ਵੀਰ ਜੀ ਸੀਲ ਠੰਡੀ ਜੇ।
ਲਓ ਜੀ ਵੀਰ ਜੀ।
ਕੋਈ ਵੰਗਾ।
ਵੇਖੋ ਵੀਰ ਜੀ, ਐਡਾ ਐਡਾ ਥਣ ਹਜੇ ਕੋਈ ਵੇਖਿਆ ਨਹੀਂ ਕਦੀ ਕਿਸੇ ਨੇ। ਇਹ 1 ਕਿਲੋ ਦਾ 1.5 ਕਿਲੋ ਬਣਾਉਣ ਵਾਲੀ ਜੋ।
ਲਓ ਜੀ ਵੀਰ ਜੀ, ਕਰੋ ਚੈੱਕ ਚਵਾਈ।
ਆ ਅਗਲੇ ਦੋ ਥਣਾਂ ਦੀ ਜੋ।
ਪੂਰੀ ਮੋਗੇ ਨੂੰ ਆਉਂਦੀ ਜੇ।
ਚਲੋ ਦੂਜੀ ਵਿਖਾ ਦਿਓ।
ਇਹ ਗਿਫਟ ਪਾ ਦੇਣਾ ਜੇ।
ਇਹ ਦੀਵਾਲੀ ਗਿਫਟ ਲੱਗਾ ਪੈਣ।
ਹਾਂਜੀ, ਹਾਂਜੀ।
ਇਹ ਜਾਇਜ਼ ਰੇਟ ਤੇ ਸੂਈ ਸਵਾਈ।
ਹਾਂਜੀ।
ਲਓ ਜੀ ਵੀਰ, ਪਿਛਲੇ ਥਣਾਂ ਦੀ ਕਰੋ ਚਵਾਈ ਚੈੱਕ।
ਇਹ ਕੱਲ੍ਹ ਦੀ ਸੂਈ ਆ ਤੇ 5 ਕਿਲੋ ਬੋਲਾ ਹੀ ਆ ਥੱਲੇ।
ਆਹ ਵੇਖੋ ਜੀ, ਥਣ ਵੇਖੋ ਕਿੱਡਾ ਵਧੀਆ।
ਬਾਕੀ ਥਣ ਬਹੁਤ ਜ਼ਿਆਦਾ ਵਧੀਆ, ਚੰਗਾ ਲੱਗਾ ਜੇ।
ਸੀਲ ਠੰਡੀ, ਦੇਸੀ ਕੋਈ ਵੀਰ ਲੱਭਦੇ ਵੀ ਦੇਸੀ ਦਾ ਘਿਓ ਵੇਖ ਲਓ, 1800-1900 ਰੁਪਏ ਕਿਲੋ ਆ।
ਹਾਂਜੀ। ਤੇ ਕਿੰਨਾ ਇਹਦੇ ਥੱਲੇ ਕਿੰਨਾ ਕੱਢ ਜੂਗੀ ਦੁੱਧ ਇਹ?
ਦੁੱਧ ਹੁਣ ਕੱਲ੍ਹ ਦੀ ਸੂਈ ਥੱਲੇ 5 ਕਿਲੋ, ਕੋਈ ਆਪਣਾ ਵੀਰ ਲਾ ਜੇ ਅੰਦਾਜ਼ਾ ਦੋ।
ਬਾਕੀ ਵੀਰ ਜੀ, ਜਿੱਡੀ ਕੇ ਬਾਜੀ ਹੈਗੀ ਨਾ, ਇਹ 7-8 ਕਿਲੋ ਵੀ ਦੇਈ ਜਾਵੇ ਨਾ, ਤੇ ਕੋਈ ਖਰਚਾ ਨਹੀਂ ਜਿਹਦਾ ਹੈਗਾ।
ਇਹ ਮੱਝ ਦੇ ਮੁਕਾਬਲੇ, ਮੱਝ ਦੇ ਮੁਕਾਬਲੇ ਦੁੱਧ ਆ।
ਕਿੰਨੇ ਦੀ ਦੇ ਦਈਏ ਫਿਰ ਇਹ ਬਾਜੀ?
ਬੱਚੀ ਤੋਂ ਤਾਂ ਜੀ ਕਰਦਾ 34-35 ਦੀ ਵੇਚਣ ਨੂੰ।
ਨਹੀਂ, ਜਾਇਜ਼ ਹੀ ਕਰ ਦਈਏ, ਦੀਵਾਲੀ ਆਫਰ ਲਾ ਦਈਏ ਮੈਂ ਤੇ ਨਾ।
ਵੱਛੀ ਕੋਈ ਵੀਰ ਘੱਟ ਵੱਧ ਆ, ਵੱਛੀ 23,000 ਦੀ ਦੇ ਦੇਣੀ ਆ ਤੇ ਉਹ ਦਿੰਦਾ ਨਹੀਂ ਆ, 9-10
ਲਓ ਜੀ ਵੀਰ ਜੀ, ਸੂਈ ਸਵਾਈ ਕੋਈ ਦਿੰਦਾ ਨਹੀਂ, ਅਜੇ ਬੋਲਾ ਹੀ ਜੇ।
ਇਹ ਨਹੀਂ ਜਿੱਥੋਂ ਮਰਜ਼ੀ ਵੱਛੀ ਨੂੰ ਹੱਥ ਲਾਓ, ਥੱਲੇ ਤੇ ਲਾਓ। ਇਹ ਨੀ ਵੱਛੀ, ਇਹ ਨੀ ਵੱਛੀ।
ਲਓ ਜੀ, ਠੰਡੀ ਸੀਲ ਆ।
ਥਣ ਦਿਖਾ ਜੇ ਇਹ ਵੱਛੀ ਨੇ ਥਣ ਬਣਾ ਕੇ।
ਬੱਚਾ ਇਹਦੇ ਮਗਰ ਵੱਛੀ ਕਿ ਵੱਛਾ ਜੇ?
ਵੱਛਾ ਜੇ ਮਗਰ।
ਲਓ ਜੀ, ਮਗਰ ਵੱਛਾ ਜੇ, ਬਾਕੀ ਚੰਗੀ ਵੱਛੀ ਆ।
ਇਹ ਥਣ ਦਿਖਾ ਦੇ ਵੱਛੀ ਦੇ ਇੱਕ ਲਾਗੋਂ ਕੇ।
ਇੰਨੇ ਦੀ ਕੋਈ ਦਿੰਦਾ ਨਹੀਂ ਜੇ ਵੈਸੇ।
ਹਾਂਜੀ। ਇਹ ਨਹੀਂ ਬਈ ਇੱਕ ਨਾ ਬੈਠਾ ਨਹੀਂ ਘਰੀ ਮੁੜੀ ਵੀਰ ਥੱਲੇ ਬਹੁਤ, ਇਹ ਨਹੀਂ ਵੀ ਬੱਚੇ ਤੋਂ ਬਿਨਾਂ ਮਿਲੂਗੀ ਵੱਛੀ ਇਹ।
ਲਓ ਜੀ, ਕਰੋ ਚੈੱਕ। ਇਹ ਫਰਿੱਜ ਆ, ਜਦੋਂ ਤੁਹਾਡਾ ਜੀ ਕਰਦਾ ਚੋ ਲੋ, ਤੇ ਚਾਰ ਪ੍ਰਾਹੁਣੇ ਆਏ, ਨਹੀਂ ਦੁੱਧ ਹੈਗਾ ਤੇ ਇਹਦੇ ਥੱਲੇ ਬਹਿ ਕੇ ਬਸ ਚਾਹ ਬਣਾਓ, ਕੋਈ ਚੱਕਰ ਨਹੀਂ। ਬਾਕੀ ਵੀਰ ਜੀ, ਚੋ ਚਵਾ ਕੇ ਆਪਣੀ ਤਸੱਲੀ ਕਰਕੇ। ਮਿਹਰਬਾਨੀ, ਧੰਨਵਾਦ ਜੀ ਵੀਰ ਜੀ।